माननीय पुलिस कमिश्नर टमरे सर अ ਦੇ ਵਿੱਚ ਅਸੀਂ ਇੱਥੇ 에어ਪੋਰਟ ਥਾਣੇ ਦੇ ਵਿੱਚ ਅਸੀਂ ਇੱਕ ਐਫਆਈਆਰ ਦਰਜ ਕੀਤੀ ਸੀ 6ਵੇਂ ਮਹੀਨੇ ਐਫਆਈਆਰ ਨੰਬਰ 18 ਅੰਡਰ ਸੈਕਸ਼ਨ 341 379 ਬੀ ਅ ਤੇ 112 ਬੀਐਨਐਫ ਐਕਟ ਦਾ ਅਸੀਂ ਵਾਧਾ ਜੁਮ ਕੀਤਾ ਉਹਦੇ ਚ ਅਸੀਂ ਇੱਕ ਕਾਲਟੋ ਕਾਰ ਸਨੇਚੀ ਸੀ ਤੇ ਅਸੀਂ ਪਹਿਲਾਂ ਦੋ ਅ ਬੰਦੇ ਅਸੀਂ ਗ੍ਰਸਟਾਰ ਕੀਤੇ ਸੀ ਉਹਨਾਂ ਦਾ ਨਾਮ ਹੈ ਸੰਦੀਪ ਸਿੰਘ ਤੇ ਦੂਸਰਾ ਹਰਪ੍ਰੀਤ ਸਿੰਘ ਤੇ ਪਰਸੋਂ ਅਸੀਂ ਹੁਣ ਇੱਕ ਬੰਦਾ ਹੋਰ ਗ੍ਰਿਫਤਾਰ ਕੀਤਾ ਗੁਰਪ੍ਰੀਤ ਅਲਾਇੰਸ ਗੋਪੀ ਤੇ ਇਹਨੂੰ ਪੜ ਕੇ ਸਾਨੂੰ ਪਤਾ ਚੱਲੇ ਇਹਦੇ ਤੇ ਸਾਤ ਹੋਰ ਪਰਚੇ ਹੈਗੇ ਆ ਇੱਕ ਪਰਚਾ ਫਿਰੋਜ਼ਪੁਰ ਦਾ ਹੈ ਦੋ ਪਰਚੇ ਚੋਲਾ ਸਾਹਿਬ ਦੇ ਹੈ ਜੀ ਇੱਕ ਪਰਚਾ ਅੰਮ੍ਰਿਤਸਰ ਰੂਰਲ ਦਾ ਹੈਗਾ ਤੇ ਇੱਕ ਸੈਂਟਰਲ ਦਾ ਅੰਮ੍ਰਿਤਸਰ ਕਮਿਸ਼ਨਰੇਟ ਦਾ ਇੱਕ ਸਦਰ ਦਾ ਹੈ ਜੀ ਤੇ ਵਕ ਵਕਤ ਅ ਤਰਾਮਾ ਇਹ ਤੇ ਇਹਦੇ ਤੇ ਪਰਚੇ ਹੈਗੇ ਆ ਤੇ ਅਸੀਂ ਇਹਦੇ ਕੋਲ ਹੋਰ ਪੁੱਛਗਿੱਛ ਕਰ ਰਹੇ ਆ ਤੇ ਸਾਨੂੰ ਜਿਵੇਂ ਵੀ ਕੁਝ ਪਤਾ ਚੱਲਦਾ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ ਤੇ ਆਲਟੋ ਕਾਰ ਵੀ ਅਸੀਂ ਰਿਕਵਰ ਕਰ ਲਈ ਹੋਈ ਹੈ ਤੇ ਬਾਕੀ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਤੁਹਾਡੇ ਰੂਪ ਰੂਪ ਹੋਵਾਂਗੇ ਧੰਨਵਾਦ